ਓ ਬੱਲੇ ਬੱਲੇ ਬੱਲੇ, ਆ ਵੀ।
ਹੋਰ ਮਾਮਾ ਜੀ?
ਕਿੱਦਾਂ ਹਾਲ ਚਾਲ?
ਹਾਂਜੀ, ਠੀਕ ਹੈ ਜੀ।
ਹੋਰ?
ਹਾਂਜੀ, ਠੀਕ ਆ।
ਬਹਿ।
ਤੁਸੀਂ ਦੱਸੋ, ਸਿਹਤਾਂ ਕਿੱਦਾਂ?
ਹੋਰ ਕਿੱਦਾਂ, ਮੰਮੀ ਡੈਡੀ ਤੇਰੇ ਕਿੱਦਾਂ?
ਮੰਮੀ ਆਂਦੀ ਸੀਗੀ ਨਾਲ।
ਅੱਛਾ।
ਉਹ ਆਪਣੇ ਚਾਚੀ ਹੁਣੀ ਮੂਹਰੇ ਟੱਕਰ ਗਏ।
ਅੱਛਾ।
ਉਹ ਫਿਰ ਕਹਿੰਦੇ ਮੈਂ ਆ ਗਈ ਬੁਲਾ ਕੇ।
ਅੱਛਾ।
ਹਾਂਜੀ।
ਅੱਛਾ ਚਾਚੀ, ਅੱਛਾ ਚਾਚੀ ਟੱਕਰ ਗਈ।
ਗੁਆਂਢਣ ਆਪਣੇ ਜਿਹੜੇ।
ਉਹ ਆਹ ਮੈਂ ਚਾਚੀ ਮੂਹਰੇ ਖੜੀ ਹੋਣੀ, ਆਵਾਜ਼ ਮਾਰ ਲਈ।
ਹਾਂਜੀ, ਮੈਂ ਤਾਂ ਸਤਿ ਸ਼੍ਰੀ ਅਕਾਲ ਬੁਲਾ ਕੇ ਆ ਗਿਆ ਸੀਗਾ।
ਚਲੋ।
ਮਾਤਾ ਕਹਿੰਦੀ ਮੈਂ ਆਣੀ ਆ, ਤੂੰ ਜਾ ਆ।
ਚਲੋ ਠੀਕ ਹੈ, ਚੱਲ ਫਿਰ ਚਾਹ ਚੂਹ ਲਿਆਈ ਤੇ ਬਣਾਣੇ ਹੈ ਨਾ।
ਹਾਂਜੀ।
ਹੋਰ ਸੁਣਾ, ਕਾਰੋਬਾਰ ਕਿੱਦਾਂ, ਠੀਕ ਹੈ ਅੱਗੇ ਨਾਲੋਂ?
ਹਾਂਜੀ, ਵਧੀਆ, ਅੱਗੇ ਨਾਲੋਂ ਵਧੀਆ ਚੱਲੀ।
ਠੀਕ। ਹੋਰ?
ਜੀ, ਮਾਮੀ ਨੀ ਕਿੱਥੇ ਗਏ?
ਉਹ ਮਾਮੀ ਤੇਰੀ ਥੋੜੀ ਢਿੱਲੀ ਹੋਈ ਉਹਦੀ।
ਅੱਛਾ।
ਸਿਹਤ ਖਰਾਬ ਸੀ, ਦਵਾਈ ਲੈਣ ਗਈ ਹੈ।
ਹਾਂਜੀ।
ਹਾਂ।
ਆਹ ਮਾਮੀ ਨੇ ਇੱਧਰ ਜਿੰਦਾ ਲੱਗਾ।
ਇਹ ਭਰਾਵਾ ਤੈਨੂੰ ਕੀ ਦੱਸਾਂ।
ਹਾਂਜੀ।
ਕਿੰਨੇ ਦਿਨ ਹੋ ਗਏ ਪੇਕਿਆਂ ਨੂੰ ਗਈ ਹੋ।
ਉਹੀ ਦੇਖਿਆ ਮੈਂ ਕਿਹਾ ਇੱਧਰ ਜਿੰਦਾ ਲੱਗਾ। ਨਹੀਂ, ਉਦਣ ਵੀ ਆਪਣੇ ਆਏ ਸੀਗੇ ਮਾਮੀ ਹੁਣੀ।
ਆਹੋ, ਜਿੱਦਣ ਮੈਂ ਤੁਹਾਨੂੰ ਮਿਲਣ ਗਿਆ।
ਹਾਂਜੀ, ਹਾਂਜੀ।
ਉਹ ਭਰਾਵਾ ਬਸ ਉਦੋਂ ਜਦੋਂ ਆਜ਼ਾਦੀ ਆਈ ਥੋੜਾ ਉਹ।
ਉਦਣ ਦੇ ਆਏ ਨਹੀਂ?
ਨਾ ਨਾ, ਪਰਸੋਂ ਜੇ ਆਈ ਸੀਗੀ।
ਅੱਛਾ ਜੀ।
ਤੇ ਇੱਥੇ ਘਰ ਮਾੜਾ ਜਿਹਾ ਆਈ, ਗੇੜਾ ਮਾਰ ਕੇ ਮੁੜ ਗਈ ਤੇਰੀ ਬੜੀ ਮਾਮੀ। ਲੈ, ਹੋਰ ਭੈਣ ਕਿੱਦਾਂ ਹਾਲ?
ਹੋਰ ਕਿੱਦਾਂ?
ਹਾਂ, ਬਸ ਠੀਕ ਹੈ, ਬਹਿ ਜਾਓ, ਬੈਠੋ ਬੈਠੋ।
ਹੋਰ ਸੁਣਾਓ?
ਬਸ ਠੀਕ ਹੈ। ਚਾਚੀ ਕੋ ਫੜ ਗਏ ਹੈਂ?
ਆਹੋ, ਫੜੀ ਸੀ ਰਾਤ, ਚੰਗਾ ਨਹੀਂ ਲੱਗਦਾ।
ਨਹੀਂ, ਉਹ ਫਿਰ ਕੋਲੋਂ ਲੰਘਣਾ ਤਾਂ ਮੁਸ਼ਕਲ ਹੋ ਜਾਂਦਾ।
ਰੋਜ਼ ਆ ਹੁੰਦਾ ਰਹਿੰਦਾ ਹੈ।
ਹਾਂ, ਚਲੋ ਠੀਕ ਹੈ, ਪਾਣੀ ਪਿਲਾਵਾਂ ਪਹਿਲਾਂ ਮੈਂ, ਹੈਂ?
ਉਦੋਂ ਤਾਂ ਮੈਂ ਚਾਹ ਪੀ ਕੇ ਆਈ ਆ। ਭਾਜੀ, ਆ ਜਾਓ ਤੁਸੀਂ। ਉਹ ਚਾਚੀ ਨੇ ਮੈਨੂੰ ਪਾਣੀ ਵੀ ਪਿਲਾ ਦਿੱਤਾ, ਚਾਹ ਵੀ ਬਣਾ ਲਈ ਸੀ ਉਹਨੇ।
ਠੀਕ ਆ, ਠੀਕ ਆ। ਚਲੋ ਫਿਰ ਬਣਾਉਣੇ ਆ ਚਾਹ। ਹਾਂ, ਚਾਹ ਫਿਰ ਬਣਾਉਣੇ ਆ।
ਹੋਰ ਭਾਬੀ ਅੰਦਰ ਹੀ ਆ?
ਨਹੀਂ, ਉਹ ਸਿਹਤ ਖਰਾਬ ਸੀ, ਦਵਾਈ ਲੈਣ ਗਈ ਉਹ।
ਅੱਛਾ।
ਹਾਂ, ਦੋ ਤਿੰਨ ਦਿਨ ਹੋ ਗਏ, ਬੁਖਾਰ ਜਿਹਾ ਚੜ੍ਹਦਾ ਹੈਗਾ।
ਅਮਰਜੀਤ ਆਈ ਨਹੀਂ, ਜਿੰਦਾ ਲੱਗਾ ਹਜੇ।
ਇਹ ਭੈਣ ਉੱਥੇ ਜਾਂਦੀ ਕਿੱਥੇ ਆਈ ਹੈ?
ਉਹ ਆਈ ਨਹੀਂ ਉਹਨਾਂ ਦੀ।
ਉਹ ਪਰਸੋਂ ਜਿਹਾ ਉਹਨੂੰ ਮੁੰਡਾ ਪੁੱਛਦਾ ਪਿਆ, ਮੈਂ ਦੱਸਿਆ, ਮੈਂ ਕਿਹਾ ਪਰਸੋਂ ਆਈ ਸੀਗੀ, ਮਾੜਾ ਜਿਹਾ ਆਈ ਅੰਦਰ ਵੜੀ, ਮੈਂ ਤਾਂ ਹੈ ਨਹੀਂ ਸੀ ਘਰ, ਬਸ ਇਹਨੂੰ ਮਿਲ ਕੇ ਚਲੇ ਗਈ। ਕਹਿੰਦੀ ਮੈਨੂੰ ਕੰਮ ਸੀ, ਕਹਿੰਦੀ ਅੰਦਰ ਮਾੜਾ ਜਿਹਾ ਝਾੜੂ ਲਾਇਆ, ਬੜਾ ਉਹ ਮੰਨ ਲਓ 15-20 ਮਿੰਟ ਮੁੱਕੀ ਰਹੀ।
ਅੱਛਾ।
ਹਾਂ।
ਕਰਦੀ ਉਹਨੂੰ ਫੋਨ ਕਰ।
ਚੱਲ ਉਹਦੇ ਆਈ ਤੇ ਬਣਾ ਦੇ ਚਾਹ, ਆਉਣ ਵਾਲੀ ਹੈ, ਉਹ ਤਾਂ ਕਰ ਚੱਲ ਕੋਈ ਨਹੀਂ।
ਮੈਂ ਤਾਂ ਪੀ ਕੇ ਆਈ ਹਾਂ। ਇਹ ਵੀ ਘੱਟੇ ਪੀਂਦਾ ਚਾਹ।
ਹਾਂ।
ਇਹ ਵੀ ਨੀ ਇੰਨੀ ਚਾਹ ਪੀਂਦਾ।
ਠੀਕ। ਲੈ ਹੋਰ ਭੈਣ, ਉਹ ਆਪ ਉੱਥੇ ਜਾ ਕੇ ਬੈਠੀ ਆ। ਹੁਣ ਬਿੱਟੂ ਨੂੰ ਚੱਕ ਤਾਂ ਉਦਾਂ ਤਾਂ ਫੋਨ ਨਹੀਂ ਕੀਤਾ ਜਾਂਦੇ ਨੇ।
ਅੱਛਾ।
ਆ ਹੁਣ ਇੱਕ ਦਿਨ ਮੈਸੇਜ ਬੋਲ ਕੇ ਪਾਤਾ ਉਹਨੇ ਮੈਨੂੰ। ਤੇ ਬੜਾ ਐਵੇਂ।
ਨਹੀਂ, ਮੈਸੇਜ ਬੋਲ, ਫੋਨ ਫਾਨ ਨਹੀਂ ਕਰਤਾ ਨਾ, ਮੈਸੇਜ ਬੋਲ ਕੇ
ਮੈਸੇਜ ਮੈਂ ਤੁਹਾਨੂੰ ਸੁਣਾਉਣਾ, ਸੁਣ ਲਿਓ।
ਅੱਛਾ।
ਲੈ, ਮੈਂ ਤੁਹਾਨੂੰ ਸੁਣਾਉਣਾ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ। ਇਕੱਠਿਆਂ ਨੇ ਰੋਟੀ ਬਣਾਉਣੀ ਆ ਤੇ ਇਕੱਠੇ ਬਣਾ ਕੇ ਖਾ ਲਓ। ਜੇ ਕੱਲੇ ਕੱਲਿਆਂ ਨੇ ਬਣਾਉਣੀ ਆ, ਬੇਸ਼ੱਕ ਇਕੱਲੇ ਹੋ ਕੇ ਬਣਾ ਲਿਓ। ਅਮਰਜੀਤ ਆਪਣੀ ਬਣਾ ਲਊ, ਤੁਸੀਂ ਆਪਣੀ ਬਣਾ ਲਿਓ।
ਆ ਲੈ, ਸੁਣ ਲਓ।
ਕੀ ਗੱਲ ਹੋ ਗਈ?
ਪਤਾ ਨਹੀਂ ਉਹਨੇ ਕੀ, ਅਜੇ ਤਾਂ ਕੋਈ ਗੱਲ ਨਹੀਂ ਭੈਣ ਕੀਤੀ, ਕੋਈ ਗੱਲ ਨਹੀਂ ਬਾਤ ਨਹੀਂ।
ਨਹੀਂ, ਉਹ ਜਿਹੜੀ ਗਈ, ਕੋਈ ਨਾ ਕੋਈ ਗੱਲ ਤਾਂ ਵੀਰੇ ਜ਼ਰੂਰ ਹੋਈ ਹੋਣੀ ਆ।
ਨਾ ਅਸੀਂ ਭੈਣ ਭਲਾ ਉਹਨੂੰ ਦੱਸ ਕੀ ਕਹਿਣਾ, ਤੂੰ ਫੋਨ ਲਾ ਕੇ ਪੁੱਛ ਲੈ।
ਕੋਈ ਨਹੀਂ, ਮੈਂ ਕਰਦੀ ਆ ਗੱਲ ਉਹਨਾਂ ਨਾਲ।
ਹਾਂ, ਲਾ ਲਾ। ਕਰੋ ਗੱਲ, ਦੇਖ ਲਓ ਗੱਲ ਕਰਕੇ, ਤੁਹਾਨੂੰ ਪਤਾ ਲੱਗ ਜਾਊ ਕੀ ਕਹਿੰਦੀ, ਪੁੱਛ ਲਓ। ਅਸੀਂ ਇਹਦੇ ਕਰਕੇ ਤਾਂ ਤੁਹਾਨੂੰ ਪਹਿਲਾਂ ਕੱਲਿਆਂ ਨੂੰ ਸੱਦਿਆ।
ਮੈਂ ਲਾਉਂਦੀ ਵੀਰੇ ਅਮਰਜੀਤ ਨੂੰ ਫੋਨ।
ਲਾਓ, ਕਰੋ ਗੱਲ, ਤਾਂ ਹੀ ਤਾਂ ਤੁਹਾਨੂੰ ਬੁਲਾਇਆ।
ਹੋਰ ਲਈ ਭਾਬੀ ਦਵਾਈ? ਉਹ ਸਿਹਤ ਖਰਾਬ ਹੋ ਗਈ, ਵੀਰਾ ਕਹਿੰਦਾ ਦਵਾਈ ਲੈਣ ਗਈ ਉਹ।
ਹਾਂਜੀ, ਹਾਂ।
ਉਹ ਭਰਾ ਮੌਸਮ ਬਦਲਦਾ ਕਰਕੇ ਨਾ, ਬਰਸਾਤ ਮਹੀਨਾ ਕਰਕੇ ਤਾਂ ਏਦਾਂ ਹੋ ਜਾਂਦੀ ਆ ਸਿਹਤ।
50 ਰੁਪਏ ਦੀ ਰੇਸ਼ੇ ਵਾਲੇ?
ਠੀਕ ਆ।
ਹਾਂਜੀ, ਹਾਂਜੀ।
ਹਾਂ, ਦੇ ਆਇਆ 50 ਰੁਪਏ, ਕਹਿੰਦਾ 50 ਰੁਪਏ। ਹੋਰ ਮੈਂ ਕਿਹਾ ਭੈਣ ਵੀ ਫੋਨ ਕਰਦੀ ਸਾਡੀ ਅਮਰਜੀਤ ਨੂੰ।
ਲੱਗਦਾ ਨਹੀਂ, ਰੇਂਜ ਤੋਂ ਬਾਹਰ ਆਉਂਦਾ ਆ।
ਚੱਲ ਕੋਈ ਨਹੀਂ ਭੈਣ ਤੂੰ।
ਕੀ ਹੋਇਆ, ਕਿੰਨੇ ਦਿਨਾਂ ਦੀ ਗਈ? ਮੈਨੂੰ ਲੱਗਦਾ ਮਹੀਨਾ ਤਾਂ ਹੋ ਚੱਲਿਆ ਹੁਣ ਗਈ ਨੂੰ।
ਜ਼ਿਆਦਾ ਹੀ ਟਾਈਮ ਹੋ ਗਿਆ।
ਤੇ ਫਿਰ ਕੁੜੀ ਦੀਆਂ ਛੁੱਟੀਆਂ ਨਹੀਂ ਹੁੰਦੀਆਂ?
ਭੈਣ ਫੇਰ ਵੀ ਤੂੰ ਨਾ, ਤਾਂ ਹੀ ਮੈਂ ਤੈਨੂੰ ਸੱਦਿਆ, ਦੇਖ ਅਸੀਂ ਕਿਹਾ ਪਹਿਲਾਂ ਭੈਣ ਨੂੰ ਤਾਂ ਦੱਸੀਏ। ਤੇ ਜੇ ਇੱਥੇ ਮੈਂ ਕਿਹਾ ਸਾਹਮਣੇ ਸੱਦਿਆ ਐਵੇਂ ਕਲੇਸ਼ ਹੋਊਗਾ, ਫੇਰ ਪਤਾ ਨਹੀਂ ਹੋਰ ਕੋਈ ਸਾਹਮਣੇ ਕਹਿ ਦਊ ਬਿੱਟੂ ਨੂੰ।
ਕੋਈ ਨਾ ਕੋਈ ਗੱਲ ਤਾਂ ਵੀਰੇ ਜ਼ਰੂਰ ਹੋਈ ਉਹ ਜਿਹੜਾ ਉਹ ਗਈ ਆ, ਨਹੀਂ ਤਾਂ ਉਹਨੂੰ ਨਹੀਂ ਪਤਾ ਵੀ ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਆ।
ਤਾਂ ਭੈਣ
ਕੋਈ ਨਾ ਕੋਈ ਗੱਲ ਤਾਂ ਭਾਬੀ ਜ਼ਰੂਰ ਹੋਈ ਹੋਣੀ, ਇਹਦਾ ਦਿਮਾਗ ਖਰਾਬ ਹੋਇਆ ਜਿਹੜਾ ਏਦਾਂ ਜਾਣਾ ਸੀ ਉਹਨੇ।
ਅਸੀਂ ਤਾਂ ਕੁਛ ਨਹੀਂ ਕਿਹਾ ਭੈਣ ਨੂੰ।
ਅਸੀਂ ਭਲਾ
ਐ ਕਿਵੇਂ ਚੱਲ ਗਏ? ਪਹਿਲਾਂ ਤਾਂ ਕਦੀ ਗਈ ਨਹੀਂ ਹੈਗੀ, ਹੁਣ ਬਿੱਟੂ ਦੇ ਜਾਣ ਤੋਂ ਮਗਰੋਂ ਉਹਨੇ ਬਾਹਰ ਏਦਾਂ ਜਾਣਾ ਸੀਗਾ ਫਿਰ।
ਅਸੀਂ ਭੈਣ ਨੂੰ, ਅਸੀਂ ਉਹਨੂੰ ਕੀ ਕਹਿਣਾ ਸੀ ਦੱਸ।
ਹੋਈ ਹੋਣੀ ਕੋਈ ਨਾ ਕੋਈ ਗੱਲ। ਕੋਈ ਨਹੀਂ, ਫੇਰ ਫੋਨ ਜਦੋਂ ਲੱਗੂਗਾ ਮੈਂ ਕਰੂੰਗੀ ਗੱਲ ਫੇਰ ਉਹਦੇ ਨਾਲ।
ਉਹ ਪੈਸੇ ਦੀ ਗੱਲ ਆ ਭੈਣ, ਉਹ ਜਿਹੜੇ ਪੈਸੇ ਚੱਲ ਫੜੇ, ਉਹ ਫੜ ਫੜ ਕੇ ਭੇਜੇ ਆ ਪੈਸੇ ਤਾਂ ਹੁਣ ਲੋਕਾਂ ਨੇ ਜਿਨ੍ਹਾਂ ਤੋਂ ਮੰਗੇ ਉਹ ਭਾਈ ਦਿਲ ਮੈਂ ਉਹਨੇ ਮੋੜ ਕੇ ਵਾਪਸ ਮੰਗਣੇ।
ਉਹ ਤਾਂ ਲੈਣੇ ਹੀ ਆ ਜੀ, ਉਹ ਤਾਂ ਲੈਣੇ ਹੀ ਆ। ਹੁਣ ਤੁਹਾਡੇ ਕਿਹੜਾ ਕੋਲ ਸੀਗੇ?
ਕਿਹਾ ਵੀ ਤੁਸੀਂ
ਅਸੀਂ ਤਾਂ ਉਹਨੂੰ ਇਹ ਵੀ ਨਹੀਂ ਕਿਹਾ ਵੀ ਤੂੰ ਸਾਨੂੰ ਪੈਸੇ ਦੇ।
ਅਸੀਂ ਤਾਂ ਆਪ ਕੰਮ ਕਰੀਦਾ, ਦਿਨ ਰਾਤ ਕੰਮ ਕਰੀਦਾ, ਪੈਸੇ ਲਾਈ ਜਾਂਦੇ।
ਬੁਟੀਕ ਵਾਲੇ ਦਿਨ ਬੜੀ ਦੁਕਾਨ ਵਾਲੀ ਤੋਂ ਉਦਣ ਮੈਂ ਫੜ ਕੇ ਲੈ ਕੇ ਆਇਆ ਪੈਸੇ, ਤੁਹਾਡਾ ਵੀ ਉਦਣ ਤਾਂ ਹੀ ਟਾਈਮ ਸਾਰਿਆ ਸੀ।
ਕੋਈ ਨਹੀਂ ਵੀਰੇ, ਮੈਂ ਵੀ ਦੇ ਹੀ ਦੇਣੇ ਆ, ਮੈਨੂੰ ਨਾ ਸੁਣਾ ਤੂੰ। ਐਵੇਂ ਕਿਤੇ ਇਹਦੇ ਪੇ ਦੇ ਸਾਹਮਣੇ ਕੋਈ ਗੱਲ ਕਰਦੀ, ਫੇਰ ਛਿੱਤਰਾਂ ਨੂੰ ਥਾਂ ਹੋ ਜਾਊਗਾ। ਦੇ ਦੇਣੇ ਵੀਰੇ, ਮੈਂ ਵੀ ਥੋੜੇ ਥੋੜੇ ਕਰਕੇ ਦੇ ਦਊਂਗੀ ਤੇਰੇ ਪੈਸੇ।
ਲੈ ਦੱਸ।
ਮੈਨੂੰ ਨਾ ਸੁਣਾ ਤੂੰ ਪੈਸੇ।
ਤੁਹਾਨੂੰ ਕਹਿੰਦੇ ਆ।
ਤੂੰ ਤਾਂ ਸਿੱਧੀ ਗੱਲ ਦੀ
ਉਹ ਫੇਰ ਤੂੰ ਹੁਣ ਉਹਨੂੰ ਸੁਣਾਉਂਦਾ, ਤੂੰ ਮੈਨੂੰ ਵੀ ਤਾਂ ਸੁਣਾਉਣਾ ਹੀ ਆ। ਪੈਸੇ ਦੇ, ਮੋੜ ਦੇਣੇ ਆ ਪੈਸੇ ਮੈਂ।
ਉਹ ਮੈਂ ਜੇ ਅਸੀਂ ਤੁਹਾਡੇ ਹੁਣ ਛਿੱਤਰ ਪਾਣੇ, ਜੇ ਅਸੀਂ ਉਦੋਂ ਤੁਹਾਡੀ ਮਦਦ ਇਸੇ ਕਰਕੇ ਤੁਹਾਡੇ ਘਰ ਦਾ ਕਲੇਸ਼ ਮੁਕਾਇਆ।
ਕੰਮ ਹੁਣ ਚੱਲ ਪਿਆ ਆ। ਉਹ ਮਾੜਾ ਜਿਹਾ ਉਹਨੂੰ ਗੱਲ ਦਾ ਪਤਾ ਲੱਗੇ, ਉਹ ਤਾਂ ਮਾੜਾ ਜਿਹਾ ਥੋਣਾ ਹੀ ਚਾਹੁੰਦਾ ਹੁੰਦਾ ਆ। ਹੁਣ ਤਾਂ ਕਹਿੰਦਾ, ਲੈ ਤੇਰੇ ਭਰਾ ਕਿਹੜਾ ਲੱਗ ਪਏ ਆ ਪੈਸੇ ਮੰਗਣ।
ਲੈ, ਹੁਣ ਭੈਣ ਤੂੰ ਗੁੱਸਾ ਕਰਕੇ ਬਹਿ ਗਈ। ਸਧਾਰਨ ਗੱਲ ਅਸੀਂ ਕਰਦੇ ਉੱਧਰ, ਸਧਾਰਨ ਗੱਲ ਅਸੀਂ ਉਹਦੇ ਨਾਲ ਮਾੜੀ ਜਿਹੀ ਕੀਤੀ ਵੀ ਕਿੱਦਾਂ ਬਿੱਟੂ ਦਾ ਫੋਨ ਫਾਨ ਆਇਆ, ਇਹਨੇ ਮਾੜਾ ਜਿਹਾ ਪੁੱਛਿਆ, ਉਹ ਹੀ ਗੱਲ ਦਾ ਉਹ ਮੁੱਦਾ ਬਣਾ ਕੇ ਬਹਿ ਗਈ। ਲੈ ਹੁਣ ਤੂੰ ਬਣਾ ਕੇ ਬਹਿ ਗਈ, ਫੇਰ ਅਸੀਂ ਕਿਹਨੂੰ ਦੱਸੀਏ ਹੁਣ?
ਕੋਈ ਨਹੀਂ, ਇਹਦਾ ਵੀ ਕੰਮ ਚੱਲ ਪੈਣਾ, ਥੋੜੇ ਥੋੜੇ ਕਰਕੇ ਵੀਰੇ ਦੇ ਦੇਣੇ, ਕੋਈ ਗੱਲ ਨਹੀਂ।
ਲੈ ਦੱਸ ਭੈਣ, ਕੀ ਕਹਿ ਸਕਦੇ ਆਂ ਅਸੀਂ? ਅਸੀਂ ਤਾਂ ਬਿੱਟੂ ਨੂੰ ਵਿਚਾਰੇ ਨੂੰ, ਉਹਨੂੰ ਕੁਛ ਨਹੀਂ ਕਿਹਾ, ਨਾ ਅਮਰਜੀਤ ਨੂੰ ਕੁਛ ਕਿਹਾ, ਨਾ ਹੀ ਤੈਨੂੰ ਕੁਛ ਕਿਹਾ।
ਵੀਰਾ, ਮੈਨੂੰ ਨਾ ਗੱਲ ਦੇ ਵਿੱਚ ਲੈ ਕੇ ਆਇਓ। ਅੱਛਾ, ਗੱਲ ਸੁਣ ਲੈ ਮੇਰੀ ਇੱਕ। ਤੁਹਾਨੂੰ ਕਹੂੰਗੀ ਮੈਂ ਤੁਹਾਡੇ ਤੋਂ ਬੁਰੀ ਪਾਉਂਗੀ, ਉਹਨੂੰ ਕਹੇ ਮੈਂ ਉਹਦੇ ਤੋਂ ਬੁਰੀ ਪਾਉਂਗੀ।
ਮਾਤਾ, ਹੁਣ
ਬਸ ਕਰ ਬੇਟਾ, ਨਾ ਤੈਨੂੰ ਨਹੀਂ ਕੋਈ ਗੱਲਾਂ ਦਾ ਪਤਾ ਹੈਗਾ।
ਲੈ ਦੱਸ।
ਤੂੰ ਨਹੀਂ ਵਿੱਚ ਬੋਲਣਾ ਹੈਗਾ, ਤੈਨੂੰ ਨਹੀਂ ਕੁਛ ਵੀ ਪਤਾ ਹੈਗਾ ਸਾਡੀਆਂ ਗੱਲਾਂ ਦਾ।
ਅੰਮਾ ਦੇਖ ਹੁਣ।
ਤੈਂ ਨਹੀਂ ਬੋਲਣਾ ਵਿੱਚ ਕੋਈ ਵੀ।
ਚੱਲ ਕੋਈ ਚੁੱਪ, ਕੋਈ ਨੀ ਪੁੱਤ, ਐਵੇਂ ਮਾਤਾ ਤੇਰੀ ਗੁੱਸਾ
ਨਾ, ਰਹਿਣ, ਤੂੰ ਨਹੀਂ ਵਿੱਚ ਕੋਈ ਵੀ ਗੱਲ ਕਰਨੀ ਸਾਡੇ ਭੈਣਾਂ ਭਰਾਵਾਂ ਦੀ ਕੋਈ ਗੱਲ।
ਉਹਨੂੰ ਵੀ ਬਿਠਾ ਲਾ, ਅਮਰਜੀਤ ਨੂੰ ਮੂੰਹ ਤੇ, ਸਾਨੂੰ ਵੀ ਬਿਠਾ ਲਾ। ਸਾਡਾ ਕਸੂਰ ਹੋਇਆ ਸਾਨੂੰ ਕਹਿ ਦੀਂ, ਉਹਦਾ ਕਸੂਰ ਹੋਇਆ ਤਾਂ ਮਾਰ
ਵੀਰਾ, ਮੈਂ ਨਹੀਂ ਕੋਈ ਵੀ ਗੱਲ ਕਰਨੀ, ਆਪ ਹੀ ਤੁਸੀਂ ਨਜਿੱਠੀ ਜਾਵੋ। ਉਹ ਬੈਠਾ ਪਰਦੇਸਾਂ ਦੇ ਵਿੱਚ, ਕੀ ਪਤਾ ਤੁਹਾਡੇ ਵਿੱਚ ਕੀ ਗੱਲਾਂ ਹੋਈਆਂ, ਕੀ ਨਹੀਂ ਹੋਈਆਂ, ਮੈਨੂੰ ਨਾ ਕੁਛ ਵੀ ਦੱਸੋ ਹੈਗਾ ਤੁਸੀਂ।
ਫੋਨ ਕਰਕੇ ਵੀ ਨਹੀਂ ਪੁੱਛਿਆ ਕਿੱਦਾਂ ਹੈਗੇ।
ਮੈਨੂੰ ਨਹੀਂ ਪਤਾ, ਆਪਣੀਆਂ ਆਪ ਹੀ ਨਿਬੇੜੋ ਤੁਸੀਂ।
ਉਹ ਜਾ ਕੇ ਪੇਕੇ ਬਹਿ ਗਈ, ਤੁਸੀਂ ਸਾਨੂੰ ਏਦਾਂ ਬੋਲਦੇ ਆ।
ਆਪਣੀ ਆਪ ਹੀ ਨਿਬੇੜੋ ਤੁਸੀਂ ਆਪੇ। ਜੇ ਮੈਂ ਉਹਨੂੰ ਕਹੂੰਗੀ, ਅਗਲੀ ਮੈਨੂੰ ਕਹੂਗੀ ਤੂੰ ਉਹਨਾਂ ਦਾ ਪੱਖ ਲੈਂਦੀ, ਮੈਂ ਤੁਹਾਨੂੰ ਕਹੂੰਗੀ, ਤੁਸੀਂ ਕਹੋਗੇ ਉਹਨਾਂ ਦਾ ਪੱਖ ਲੈਂਦੀ ਆ। ਆਪਣੀਆਂ ਆਪ ਹੀ ਨਿਬੇੜੋ ਤੁਸੀਂ, ਕੀ ਗੱਲ ਆ ਤੁਹਾਡੀਆਂ। ਮੈਂ ਕਿਤੇ ਆਉਣਾ, 2-4 ਮਹੀਨੇ ਆਉਣਾ, ਮੈਂ ਮਿਲ ਕੇ ਚਲ ਜਾਣਾ। ਮੈਂ ਕਿਹੜਾ ਇੱਥੇ ਤੁਹਾਡੀਆਂ ਗੱਲਾਂ ਨਿਬੇੜਨੀਆਂ ਆ? ਕੀ ਪਤਾ ਤੁਹਾਡੇ 'ਚ ਕੀ ਗੱਲਾਂ ਹੋਈਆਂ, ਮੈਂ ਕਿਹੜਾ ਕੋਲ ਸੀਗੀ।
ਲੈ ਹੁਣ ਭੈਣ ਦੇ ਜਾਣੀ ਵੀ ਦਿਮਾਗ 'ਚ ਇਹ ਗੱਲ ਆ ਵੀ ਅਸੀਂ ਸ਼ਾਇਦ ਅਮਰਜੀਤ ਨੂੰ ਤੰਗ ਕੀਤਾ। ਉਹ ਬਾਹਰ ਵਾਲੇ ਦਾ ਕਹਿਣਾ ਹੀ ਕਹਿਣਾ ਆ। ਲੈ ਹੁਣ ਭੈਣ ਵੀ ਕਹਿਣ ਲੱਗ ਪਈ।
ਕੀ ਪਤਾ ਕਾਹਦੇ ਗਈ ਉਹ,
ਭੈਣ, ਅਸੀਂ ਤਾਂ ਕਦੀ ਤੰਗ ਨਹੀਂ ਕੀਤਾ, ਨਾ ਉਹਨੂੰ ਤੰਗ ਕੀਤਾ, ਨਾ ਬਿੱਟੂ ਨੂੰ ਤੰਗ ਕੀਤਾ।
ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ ਹੈਗਾ।
ਅਸੀਂ ਤਾਂ ਸਮਾਂ ਬਾਹਰ ਉਹਨੂੰ ਇਸ ਕਰਕੇ ਭੇਜਿਆ ਵੀ ਚਲੋ ਸਾਡਾ ਰਲ ਮਿਲ ਕੇ ਉਹ ਬਾਹਰ ਜਾ ਕੇ ਕੰਮ ਕਰੂਗਾ, ਮੈਂ ਇੱਥੇ ਕਰੂੰਗਾ, ਚੱਲ ਰਲ ਮਿਲ ਕੇ ਅਸੀਂ ਮਾੜਾ ਮੋਟਾ ਘਰ ਦਾ ਮੂੰਹ ਮੱਥਾ ਬਣਾ ਲਾਂਗੇ।
ਵੀਰਾ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਮੈਂ ਕਿਹੜਾ ਕੋਲ ਸੀ, ਕੀ ਹੋਇਆ ਕੀ ਨਹੀਂ ਹੋਇਆ, ਜਿਹੜੀ ਉਹ ਗਈ ਉਹ। ਬਾਕੀ ਆ ਬਿੱਟੂ ਦਾ ਮੈਂ ਮੈਸੇਜ ਸੁਣ ਹੀ ਲਿਆ ਆ, ਕਹਿੰਦਾ ਅਮਰਜੀਤ ਨੂੰ ਤੰਗ ਪਰੇਸ਼ਾਨ ਨਾ ਕਰੋ ਤੁਸੀਂ। ਕੀ ਪਤਾ ਉਹਨੇ ਫੋਨ ਕਰਕੇ ਉਹਨੂੰ ਕੀ ਦੱਸਿਆ, ਕੀ ਨਹੀਂ ਦੱਸਿਆ, ਹੁਣ ਮੈਨੂੰ ਕੀ ਪਤਾ, ਮੈਂ ਤਾਂ ਮੈਸੇਜ ਹੀ ਸੁਣਿਆ ਉਹਦਾ।
ਉਹੀ ਤਾਂ ਹੈ ਨਾ ਪੈਸੇ। ਅਸੀਂ ਕੀ ਕਿਹਾ, ਬਿਨਾਂ ਦੱਸੇ ਅਗਲੀ ਚਲੀ ਗਈ।
ਦੱਸਿਆ
ਨਾ ਉਹਨੇ ਫੋਨ ਕਰਦਾ, ਨਾ ਸਾਨੂੰ ਉਹ ਫੋਨ ਕਰਦਾ ਏ ਜਿਹੜਾ ਗੱਲ ਦੱਸੀਏ ਪੁੱਛੀਏ। ਸਾਨੂੰ ਤਾਂ ਇੱਕ ਵਾਰੀ ਵੀ ਨਹੀਂ ਫੋਨ ਕੀਤਾ, ਇੰਨਾ ਚਿਰ ਹੋ ਗਿਆ ਉਹਨੂੰ ਗਏ ਨੂੰ।
ਕੀ ਪਤਾ ਹੁਣ ਤੁਹਾਡੇ ਘਰਾਂ ਦੀਆਂ ਗੱਲਾਂ।
ਚੱਲ ਭੈਣ, ਮੇਰੀ ਗੱਲ, ਤੂੰ ਨਹੀਂ ਵਿੱਚ ਆਉਣਾ ਨਾ ਆਈਂ, ਚੱਲ। ਚਲੋ ਚਾਹ ਚੂਹ ਬਣਾਓ ਫਿਰ।
ਨਾ, ਮੈਂ ਬਣਾਨੀ ਆ ਚਾਹ।
ਮੈਂ ਨਹੀਂ ਚਾਹ ਪੀਣੀ, ਬਥੇਰੀਆਂ ਪੀਤੀਆਂ ਚਾਹਾਂ। ਹੁਣ ਤੁਸੀਂ ਮੈਨੂੰ ਲੱਗ ਪਏ ਪੈਸਿਆਂ ਦੇ ਮਿਹਣੇ। ਚਲੋ ਮੁੰਡਾ ਉੱਠ ਤੁਰ।
ਮਾਤਾ, ਬਹਿ ਜਾ।
ਆ ਜਾਵਾਂਗੇ ਕਿਤੇ ਫਿਰ, ਟਾਈਮ ਲੱਗੂਗਾ ਤਾਂ ਸਾਡਾ।
ਭੈਣ, ਬਹਿ ਜਾ ਤੂੰ ਆਰਾਮ ਨਾਲ।
ਪੈਸੇ ਤਾਂ ਕੀ ਲੈਣਾ, ਸੁਣਾਉਣ ਲੱਗ ਪਏ ਆ। ਬੰਦਾ ਮਾਪਿਆਂ ਕੋਲ ਪੈਸੇ ਲੈਂਦਾ ਜਾਂ ਭੈਣ ਭਾਈਆਂ ਤੋਂ ਪੈਸੇ ਲੈਂਦਾ ਆ? ਹੋਏ 2 ਮਹੀਨੇ ਨਹੀਂ ਹੋਏ ਤੁਹਾਡੇ ਤੋਂ ਪੈਸੇ ਲਏ, ਪਹਿਲਾਂ ਲੱਗ ਪਏ ਸੁਣਾਉਣ ਤੁਸੀਂ। ਚਲੋ ਉੱਠ।
ਬੈਠ ਤਾਂ ਸਹੀ।
ਚਲੋ ਉੱਠ ਕਰ ਤੂੰ।
ਹੁਣ ਮਾਮਾ ਵਿਚਾਰਾ ਇਕੱਲਾ ਕਿੱਥੇ ਫਸਿਆ, ਵਿਚਾਰਾ ਕਿੱਥੇ ਕਿੱਥੇ ਪੈਸੇ ਦੇਈ ਜਾਊਗਾ ਦੋਨਾਂ ਦੇ।
ਕੋਈ ਨਹੀਂ, ਦੇ ਦੇਵਾਂਗੇ ਥੋੜੇ ਬਹੁਤੇ, ਤੂੰ ਕਰੀਂ, ਥੋੜੇ ਬਹੁਤੇ ਮੈਂ ਕਰੂੰਗੀ, ਦੋ ਦੋ ਤਿੰਨ ਵਾਰੀ ਕਰਕੇ ਦੇ ਦੇਵਾਂਗੇ। ਇੱਕੋ ਵਾਰ ਸਾਡੇ ਤੋਂ ਵੀ ਨਹੀਂ ਦੇ
ਨਹੀਂ ਭੈਣ, ਤੈਨੂੰ ਨਾ ਉਦੋਂ ਜਦੋਂ ਤੇਰੀ ਮਦਦ ਕੀਤੀ, ਤੈਨੂੰ ਕਹਿਣਾ ਮੈਂ ਤੂੰ ਸਾਨੂੰ ਨਾ ਮੋੜ ਦੇ ਚਾਹੇ ਨਾ ਮੋੜੀਂ।
ਤੇ ਮੈਨੂੰ ਕਿਤੇ ਪਤਾ ਨਹੀਂ ਲੱਗਦਾ ਕਿੱਥੇ ਤੁਸੀਂ ਗੱਲਾਂ ਕਰਦੇ, ਕਿੱਥੇ ਨਹੀਂ। ਮੈਂ ਏਡੀ ਵੀ ਨਿਆਣੀ ਨਹੀਂ ਹੈਗੀ ਨਾ।
ਲੈ।
ਏਡੀ ਵੀ ਨਿਆਣੀ ਨਹੀਂ ਹੈਗੀ ਮੈਂ।
ਗਲਤੀ ਹੋ ਗਈ ਜਿਹੜਾ ਅਸੀਂ ਆਪਣਾ ਦੁੱਖ ਤੇਰੇ ਤੋਂ ਦੱਸਤਾ।
ਹਾਂ, ਜਿੱਦਾਂ ਤੁਸੀਂ ਮੈਨੂੰ ਪੈਸਾ ਸੁਣਾ, ਏਦਾਂ ਉਹਨੂੰ ਸੁਣਾਉਂਦੀ ਹੁੰਦੀ। ਉਹਦਾ ਦਿਮਾਗ ਖਰਾਬ ਹੈ ਜਿਹੜਾ ਜਿੰਦੇ ਲਾ ਕੇ ਚਲ ਗਈ ਆ।
ਏਦਾਂ ਤੁਸੀਂ ਉਹਨੂੰ ਤੰਗ ਪਰੇਸ਼ਾਨ ਕਰ ਦੇਣਾ। ਚੱਲ ਉੱਠ, ਚੱਲ ਚੱਕ।
ਭਾਵੇਂ ਬਹਿ ਜਾ।
ਰਹਿਣ ਦੇ ਤੂੰ, ਚੱਲੀਏ।
ਬਹਿ ਜਾ ਹੁਣ, ਬਹਿ ਜਾ।
ਨਾ, ਮੈਂ ਨਹੀਂ ਰਹਿਣਾ ਹੁਣ, ਆ ਜਾ ਤੂੰ। ਨਾ, ਆਪਾਂ ਆ ਚੱਲੀਏ। ਵਾਹ, ਪੈਸੇ ਸੁਣਾਉਣ ਲੱਗ ਪਏ, ਪੈਸੇ ਸੁਣਾਉਣ। ਚੱਲੀਏ ਗੋਪੀ।
ਮਾਤਾ, ਉਦਾਂ ਅਸੀਂ ਕਰਦੇ ਮਾਮੇ ਨਾਲ ਧੱਕਾ ਹੀ ਆ।
ਕੀ ਧੱਕਾ ਕਰਦੇ ਆ?
ਨਹੀਂ, ਹੁਣ ਉਹ ਵਿਚਾਰੇ ਨੇ ਉਦਣ ਏਅਰਪੋਰਟ ਤੇ ਬੈਠਾ ਉਹ ਰੋਂਦਾ ਸੀ, ਜਦੋਂ ਹੁਣ ਫਸਿਆ ਸੀ।
ਗੱਲ ਸੁਣ ਮੇਰੀ, ਬਿੱਟੂ ਨੂੰ ਕਹਿ ਕੇ ਤੇਰਾ ਮੈਂ ਵੀਜ਼ਾ ਮੰਗਵਾਉਂਗੀ ਬਾਹਰੋਂ। ਹੁਣ ਇਹਨੇ ਸਾਡੀ ਕੀ ਹੈਲਪ ਕਰਨੀ ਆ?
ਮਾਤਾ, ਮੈਨੂੰ ਲੱਗਦਾ ਤੇਰੇ ਮਨ 'ਚ ਵੀ ਲਾਲਚ ਆ ਗਿਆ ਹੁਣ।
ਬਸ ਕਰ, ਬੈਠਾ ਆਰਾਮ ਨਾਲ। ਇਹ ਭੌਂਕੀ ਜਾਂਦਾ ਤੂੰ। ਤੇਰਾ ਹੀ ਸੋਚਦੀ ਆ ਮੈਂ, ਹੋਰ ਕਿਹਦਾ ਸੋਚਦੀ ਆ ਮੈਂ? ਚੱਲ ਸਾਡਾ ਵੀ ਕੁਛ ਬਣ ਜਾਊਗਾ, ਬਾਹਰ ਨਿਕਲ ਜਾਊਗਾ ਤਾਂ ਤੂੰ।
ਮਾਮਾ ਹੀ ਆ ਵੀ ਹੁਣ ਫਸਿਆ ਆ ਮਾਮਾ ਵੀ, ਉਹ ਵਿਚਾਰਾ ਹੁਣ ਕਿੱਥੇ ਕਿੱਥੇ ਪੈਸੇ ਦੇਈ ਜਾਊਗਾ।
ਕੀ ਪਤਾ ਹੁਣ ਇਹਨਾਂ ਦੇ ਘਰਾਂ ਦੀਆਂ ਕਿਹੜੀਆਂ ਗੱਲਾਂ, ਮੈਨੂੰ ਨਹੀਂ ਪਤਾ। ਚੱਲ ਤੂੰ, ਆਪਾਂ ਚੱਲੀਏ, ਲੇਟ ਹੋਈ ਜਾਂਦੇ ਆ।
ਪਰ ਮਾਮੇ ਨਾਲ ਧੱਕਾ ਆ।
ਚੱਲ ਤੁਰ ਪਾ।
ਚਲੋ।
ਚੱਲੀਏ ਆਪਾਂ।
ਲੈ, ਇਹਦਾ ਹੁਣ ਪਾਰਾ ਹਾਈ ਹੋ ਗਿਆ। ਕਿਆ ਬੰਦਾ ਕਿਸੇ ਨੂੰ ਦੁੱਖ ਦੱਸੇ। ਇਹਨਾਂ ਦੇ ਅਸੀਂ ਟਾਈਮ ਸਾਰਦੇ ਸੀ। ਇਹਦੇ ਘਰ ਤੋਂ ਕਲੇਸ਼ ਖਰਾਬ ਹੋਏ ਤਾਂ ਇੱਥੇ ਸਾਡੇ ਨਾਲ ਕਲੇਸ਼ ਕਰਨ ਲੱਗ ਪਏ। ਆਹ ਦੁਨੀਆ ਪੈਸੇ ਦੀ ਆ, ਹੁਣ ਦੇਖਦੀ ਆ ਵੀ ਕੱਲ੍ਹ ਨੂੰ ਜੇ ਲੋੜ ਪਈ ਤਾਂ ਬਿੱਟੂ ਤੋਂ ਮਦਦ ਲੈ ਲਵਾਂਗੇ। ਅਸੀਂ ਅਮਰਜੀਤ ਨੂੰ ਕੀ ਕਹਿਣਾ?
ਨਾ ਉਹਨੇ ਹਾਲ ਚਾਲ ਪੁੱਛਣਾ ਵਾਸਤਾ, ਕੀ ਹੋਇਆ ਕੀ ਨਹੀਂ। ਚੱਲ ਪੈਸੇ, ਪੈਸੇ, ਪੈਸੇ।
ਚਲ ਹੁਣ ਪੈਸੇ ਨਾਲ ਵਰਤੀ ਜਾਵੇ। ਚੱਲ ਹੁਣ ਆਪਾਂ ਜਿੱਦਾਂ ਹੋਊਗੀ ਨਿਬੇੜੂਗੇ ਆਪਾਂ, ਹੁਣ ਵਿੱਚ ਨਹੀਂ ਲੈ ਕੇ ਆਣਾ ਇਹਨਾਂ, ਜਦੋਂ ਇਹ ਨਾ ਆਊਗੀ ਫੇਰ ਕਿਤੇ ਸਾਡੇ ਕੋਲ ਉਹਦੇ ਬਾਰੇ, ਇਹਨੂੰ ਕਹਾਂਗੇ।
ਹੋਰ ਕਿਆ, ਫੇਰ ਗੱਲ ਕਰਾਂਗੇ ਤਾਂ ਦੱਸਣ ਲੋ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਭੈਣ ਨੂੰ ਕੀ ਦੱਸਣਾ।
ਉਹ ਮੈਂ ਕਿਹਾ ਚੱਲ ਫੇਰ ਮੁੜ ਕੇ ਕਹੂਗੀ ਮੈਨੂੰ ਦੱਸਿਆ ਨਹੀਂ। ਆਹ ਗੱਲ ਵੀ ਨਹੀਂ ਸੁਣੀ, ਸਾਡੇ ਜੇ ਕਸੂਰ ਕੱਢ ਕੇ ਚਲ ਗਈ। ਮੁੰਡਾ ਵਿਚਾਰਾ ਪਤਾ ਨਹੀਂ ਕੀ ਕਹਿਣ ਨੂੰ ਫਿਰਦਾ ਸੀ, ਉਹਨੂੰ ਲੱਗ ਪਏ ਦਬਕੇ ਮਾਰਨ। ਬਾਹਰ ਵੀ ਉੱਥੇ ਕਿੰਨਾ ਚਿਰ ਮੁੰਡਾ ਗੱਲਾਂ ਕਰਦਾ ਰਿਹਾ, ਪਤਾ ਨਹੀਂ ਕੀ ਕਰਦਾ ਸੀ। ਫੇਰ ਬਾਹੋਂ ਫੜ ਕੇ ਲੈ ਗਈ ਫਟਾਫਟ। ਚੱਲ ਤੂੰ ਦਵਾਈ ਦੂਈ ਖਾ ਲਾ।
ਕੋਈ ਨਹੀਂ।
ਹਾਂ।
ਜੋਤੀ, ਆ ਦੇਖ ਲਾ, ਆ ਤੇਰੀ ਤਾਈ ਨੇ ਹੁਣ ਫੇਰ ਖੜ ਖੜ ਲਾ ਲਈ ਆ। ਨਾ ਰਾਤ ਨੂੰ ਇਹ ਸੌਣ ਦਿੰਦੀ ਆ, ਨਾ ਦਿਨੇ ਸੌਣ। ਸਾਰਾ ਦਿਨ ਖੜ ਖੜ। ਦੇਖ ਤਾਂ ਕਿੰਨੀ ਆਵਾਜ਼ ਆਉਂਦੀ ਆ। ਰਾਤ ਨੂੰ ਵੀ ਨਹੀਂ ਨੀਂਦ ਆਉਂਦੀ ਹੈਗੀ, 12 ਵਜੇ ਤੱਕ ਲੱਗੀ ਰਹਿੰਦੀ, ਖੜ ਖੜ ਕਰਦੀ ਰਹਿੰਦੀ ਆ।
ਜੋਤੇ।
ਹਾਂਜੀ।
ਜੋਤੇ ਪੁੱਤ, ਪਾਣੀ ਦਾ ਗਲਾਸ ਦੇਈਂ ਮੈਨੂੰ।
ਜਾ ਜੋਤੇ ਪੁੱਤ, ਦੇ ਦੇ ਪਾਣੀ ਇਹਨੂੰ।
Thank you.
ਮਾੜਾ ਜਿਹਾ ਖੇਡ ਲੈਣਾ। ਖੇਡ ਆ ਪੁੱਤ ਜਾ, ਛੇਤੀ ਆ ਜੀਂ ਉਦਾਂ, ਆਣ ਕੇ ਫੇਰ ਆਰਾਮ ਕਰ ਲਈਂ। ਸਾਰੀ ਰਾਤ ਵੀ ਨੀਂਦ ਨਹੀਂ ਆਈ ਹੈਗੀ, ਖੜ ਖੜ ਕਰ ਲਾਈ ਰੱਖਦੀ ਆ ਮਸ਼ੀਨ ਦੀ।
ਅਮਰਜੀਤ।
ਸਬਜ਼ੀ ਦਾ ਦੀਦੀ ਮੈਨੂੰ ਨਹੀਂ ਪਤਾ ਹੈਗਾ। ਇੱਕ ਤਾਂ ਤੁਸੀਂ ਰਾਤ ਨੂੰ 12 ਵਜੇ ਤੱਕ ਹੈ ਮਸ਼ੀਨ ਦਾ ਖੜਾਕਾ ਕਰਦੇ ਰਹਿੰਦੇ, ਸਵੇਰ ਨੂੰ ਸਾਝਰੇ ਉੱਠ ਕੇ ਲੱਗ ਜਾਂਦੇ, ਨਾ ਮੇਰੀ ਨੀਂਦ ਪੂਰੀ ਹੁੰਦੀ, ਨਾ ਕੁੜੀ ਦੀ, ਨਾ ਸਾਤੋਂ ਆਰਾਮ ਹੁੰਦਾ, ਨਾ ਵਾਸਤਾ।
ਲੈ ਦੱਸ, ਮੈਂ ਬੁਟੀਕ ਵਾਲੀ ਦੇ ਪੈਸੇ ਫੜੇ, ਉਹਦਾ ਕੰਮ ਦੇਣਾ ਵਾ।
ਨਹੀਂ, ਕੰਮ ਦੇਣਾ ਫਿਰ ਉਹ ਤੋਂ ਹੁਣ ਭੈਣ ਨੂੰ ਪੈਸੇ ਜਿਹੜੇ ਦਿੱਤੇ ਉਹ ਤੋਂ ਲਓ, ਉਹਦਾ ਚੰਗਾ ਭਲਾ ਕੰਮ ਚੱਲਦਾ ਆ ਹੁਣ। ਨਹੀਂ, ਤੁਸੀਂ ਉਹਦੇ ਕੋਲੋਂ ਹੁਣ ਕਾਹਤੇ ਨਹੀਂ ਮੰਗਦੇ ਹੈਗੇ ਪੈਸੇ?
ਲੈ ਦੱਸ, ਅਸੀਂ ਉਹਨੂੰ ਪੈਸੇ ਵਾਪਸ ਦੇਣ ਲਈ, ਮੰਗਣ ਲਈ ਦਿੱਤੇ ਸੀਗੇ ਪੈਸੇ, ਉਹ ਤਾਂ ਉਹਦੀ ਮਦਦ ਕੀਤੀ ਸੀ।
ਨਹੀਂ, ਮਦਦ ਕੀਤੀ ਆ, ਹੁਣ ਉਹਦਾ ਇੰਨਾ ਕੰਮ ਚੱਲਦਾ ਆ।
ਨਹੀਂ ਦੱਸ, ਅਸੀਂ ਕਾਹਤੋਂ ਉਹ ਤੋਂ ਪੈਸੇ ਮੰਗਣੇ ਹੈਗੇ ਆ? ਵੀ ਚੱਲ ਹੁਣ ਥੋੜੇ ਬਹੁਤੇ ਰਹਿ ਗਏ ਆ, ਬੁਟੀਕ ਵਾਲੀ ਦੇ ਕੰਮ ਕਰਕੇ ਮੈਂ ਤਾਰ ਤੇ ਥੋੜੇ ਜਿਹੇ ਰਹਿ ਗਏ ਆ।
ਨਹੀਂ, ਉਹ ਤੋਂ ਪੈਸੇ ਤੁਸੀਂ ਵਾਪਸ ਮੰਗਣੇ ਨਹੀਂ ਆ। ਸਾਨੂੰ ਰਾਤ ਨੂੰ ਨਾ ਸੌਣ ਦਿੰਦੇ ਤੁਸੀਂ, 12-12 ਵਜੇ ਤੱਕ ਲੱਗੇ ਰਹਿੰਦੇ ਆ। ਹੈਂ, ਸਾਨੂੰ ਠੇਕਾ ਥੋੜੀ ਆ। ਨਾ ਫਿਰ ਸਵੇਰ ਨੂੰ ਤੁਸੀਂ ਉੱਠ ਕੇ ਦੀਦੀ ਕੋਈ ਕੰਮ ਕਰਨਾ ਹੁੰਦਾ, ਕੰਮ ਵੀ ਸਾਰਾ ਫਿਰ ਮੈਂ ਹੀ ਕਰਨਾ ਆ। ਝਾੜੂ, ਪੋਚੇ, ਰੋਟੀਆਂ, ਭਾਂਡੇ ਸਾਰਾ ਕੁਝ ਮੈਂ ਹੀ ਕਰਦੀ ਆ। ਨਾ ਸਾਨੂੰ ਆਰਾਮ ਕਰਨ ਦਿੰਦੇ ਆ ਤੁਸੀਂ ਫਿਰ ਰਾਤ ਨੂੰ। ਸਾਨੂੰ ਕਿੰਨਾ ਪਰੇਸ਼ਾਨ ਕੀਤੇ ਆ ਤੁਸੀਂ, ਉੱਤੋਂ ਕਹਿੰਦੇ ਪੈਸੇ ਨਹੀਂ ਮੰਗਣੇ ਹੈਗੇ।
ਲੈ ਦੱਸ, ਅਸੀਂ ਉਹ ਤੋਂ ਪੈਸੇ ਮੰਗਣ ਲਈ ਥੋੜੀ ਦਿੱਤੇ ਸੀ,
ਨਹੀਂ, ਮੰਗਣ ਲਈ ਨਹੀਂ ਦਿੱਤੇ, ਮੈਨੂੰ ਨਹੀਂ ਠੇਕਾ ਹੈਗਾ। ਸਾਨੂੰ ਨਾ ਫਿਰ ਤੁਸੀਂ ਪਰੇਸ਼ਾਨ ਕਰੋ। ਰਾਤ ਨੂੰ ਅੱਧੀ ਅੱਧੀ ਰਾਤ ਤੱਕ ਖੜ ਖੜ ਲਾਈ ਰੱਖਦੇ ਆ ਮਸ਼ੀਨ ਦੀ। ਦੀਦੀ, ਤੁਸੀਂ ਚਾਹ ਪੀਣੀ ਆ? ਮੈਂ ਤਾਂ ਚਾਹ ਲੱਗੀ ਆ ਬਣਾਉਣ, ਮੇਰੀਆਂ ਤਾਂ ਅੱਖਾਂ ਮੀਚ ਹੁੰਦੀਆਂ ਆ, ਨਾ ਰਾਤ ਨੂੰ ਨੀਂਦ ਆਉਂਦੀ ਨਾ ਵਾਸਤਾ ਖੜਾਕੇ 'ਚ।
ਲੈ ਦੱਸ, ਬਣਾ ਲਾ ਫਿਰ, ਕੋਈ ਗੱਲ ਨਹੀਂ।
ਹੋਰ।
ਲੈ ਦੱਸ, ਮੈਨੂੰ ਕਹਿੰਦੀ ਅੱਧੀ ਅੱਧੀ ਰਾਤ ਤੱਕ ਕੰਮ ਕਰਦੀ ਰਹਿੰਦੀ। ਦੱਸ, ਕਿਹਨੂੰ ਕੰਮ ਕਰਨਾ ਹੁੰਦਾ ਵੀ ਅੱਧੀ ਅੱਧੀ ਰਾਤ ਤੱਕ? ਸਾਨੂੰ ਕਿਤੇ ਹੈ ਨਹੀਂਗਾ ਵੀ ਅਸੀਂ ਵੀ ਆਰਾਮ ਕਰ ਲਈਏ। ਮਜਬੂਰੀ ਨੂੰ ਅਸੀਂ ਕੰਮ ਲੱਗੇ ਹੋਏ ਆ।
ਡੋਲੂ, ਡੋਲੂ। ਨਹੀਂ ਦੀਦੀ, ਆ ਮੇਰੀ ਗੱਲ ਸੁਣੋ, ਆ ਦੁੱਧ ਵੀ ਡੋਲੂ ਦੇ ਵਿੱਚ ਇੱਕ ਘੁੱਟ ਪਿਆ ਆ।
ਉਹ ਤੇਰੇ ਭਾਜੀ ਨੂੰ ਰਾਤ ਨੂੰ ਡਾਕਟਰ ਨੇ ਦਵਾਈ ਨਾਲ ਦੁੱਧ ਪੀਣਾ ਦੱਸਿਆ ਹੋਇਆ, ਉਹ ਪੀ ਲੈਂਦੇ ਆ।
ਨਹੀਂ, ਭਾਜੀ ਨੂੰ ਗੋਲੀ ਦੱਸੀ ਆ, ਨਾ ਕੁੜੀ ਨੂੰ ਘੁੱਟ ਪੀਣਾ ਮਿਲਦਾ ਆ। ਮੈਨੂੰ ਕਈ ਦਿਨ ਹੋ ਗਏ ਦੇਖਦੀ ਨੂੰ, ਮੈਂ ਕਹਿਣ ਨੂੰ ਫਿਰਦੀ ਸੀਗੀ ਤੁਹਾਨੂੰ।
ਲੈ ਦੱਸ, ਕੀ ਹੋ ਗਿਆ?
ਨਹੀਂ ਫਿਰ।
ਡਾਕਟਰ ਨੇ ਦੱਸਿਆ ਹੋਇਆ ਤਾਂ ਪੀਂਦੇ ਆ। ਚੱਲ ਕੋਈ ਗੱਲ ਨਹੀਂ, ਫੇਰ ਇਹਨਾਂ ਲਈ ਅੱਧਾ ਕਿਲੋ ਅਲੱਗ ਲਵਾ ਲਾਂਗੇ।
ਅਲੱਗ ਲਵਾ ਲਾਂਗੇ ਨਾ, ਸਾਨੂੰ ਚਾਹ ਨੂੰ ਘੁੱਟ ਮਿਲਦਾ ਆ, ਦੁੱਧ ਤੁਸੀਂ ਸਾਰਾ ਖਤਮ ਕਰ ਦਿੰਦੇ ਆ। ਆਹ ਲੈ ਫੜੋ ਚਾਚਾ।
ਅਮਰਜੀਤ, ਦੱਸ ਹੁਣ ਤੂੰ ਸਾਨੂੰ ਦੁੱਧ ਲਈ ਵੀ ਕਹਿਣ ਲੱਗ ਪਈ ਆ।
ਨਹੀਂ ਫਿਰ ਦੀਦੀ, ਹੁਣ ਸਾਨੂੰ ਵੀ ਤਾਂ ਦੁੱਧ ਚਾਹੀਦਾ ਹੀ ਆ, ਸਾਰਾ ਤਾਂ ਤੁਸੀਂ ਵਰਤ ਲੈਂਦੇ ਆ।
ਚੱਲ ਫੇਰ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਦਾਂਗੀ ਅੱਧਾ ਕਿਲੋ ਦੁੱਧ ਵਾਧੂ ਲੈ ਲਿਆ ਕਰਨਗੇ, ਅਲੱਗ ਲੈ ਲਿਆ ਕਰਨਗੇ ਆਪਣੇ ਪੀਣ ਲਈ।
ਫੇਰ ਦੀਦੀ ਏਦਾਂ ਕਰੋ, ਜਿੱਥੇ ਤੁਸੀਂ ਦੁੱਧ ਹੁਣ ਅਲੱਗ ਲਾਣਾ ਆ ਆਪਣਾ, ਏਦਾਂ ਕਰੋ ਆਰਾਮ ਨਾਲ ਆਪਣੀ ਰੋਟੀ ਵੀ ਅਲੱਗ ਕਰ ਲਓ, ਰਾਸ਼ਨ ਵੀ ਆਪਣਾ ਅਲੱਗ ਅਲੱਗ ਲੈ ਆਇਓ ਫਿਰ।
ਦੱਸ ਤਾਂ ਭੈਣੇ, ਮੈਂ ਤਾਂ ਕੁਛ ਨਹੀਂ ਕਹਿ ਸਕਦੀ, ਤੂੰ ਬਾਕੀ ਬਿੱਟੂ ਨਾਲ ਸਲਾਹ ਕਰ ਲਈਂ।
ਤੈਨੂੰ ਇਹ ਕਰਦਾ ਫੋਨ, ਉਹ ਪੁੱਛ ਲਈਂ ਉਹ ਤੋਂ ਕਿੱਦਾਂ ਕਰਨੀ ਆ। ਮੈਂ ਤਾਂ ਕੁਛ ਨਹੀਂ ਕਹਿ ਸਕਦੀ ਇਸ ਬਾਰੇ।
ਕੋਈ ਨਹੀਂ ਫਿਰ, ਕੋਈ ਨਹੀਂ, ਮੈਂ ਦੇਖ ਲੈਂਦੀ ਆ ਫਿਰ ਉਹਨਾਂ ਸਲਾਹ ਕਰਕੇ। ਆਹੋ। ਜੋਤੇ, ਭੂਆ ਵੀ ਤੇਰੀ ਤਾਂ ਹੀ ਲੜ ਕੇ ਗਈ ਹੈ, ਕਈ ਦਿਨ ਹੋ ਗਏ, ਫੋਨ ਕੀਤਾ ਸੀਗਾ ਉਹਨੇ ਮੈਨੂੰ ਤੇ ਹੁਣ ਪੈਸੇ ਦਿੱਤੇ ਉਹ ਆ, ਹੁਣ ਉਹਦੇ ਕੋਲੋਂ ਮੰਗ ਲੈਣ, ਏਦਾਂ ਕਾਹਤੇ ਕਰਦੇ ਇਹ? ਹੁਣ ਉਹਦਾ ਕੰਮ ਚੱਲਦਾ ਹੈ, ਹੁਣ ਮੰਗ ਲੈਣ ਉਹ ਤੋਂ ਪੈਸੇ, ਤਾਂ ਹੀ ਲੜ ਕੇ ਗਈ ਹੈ ਹੁਣ ਉਹ ਵੀ ਇਹਨਾਂ ਦੇ ਨਾਲ। ਏਦਾਂ ਕਰਦੇ ਆ ਜਿਹੜੇ, ਸਾਰੀ ਰਾਤ ਨਹੀਂ ਸੌਣ ਦਿੰਦੇ ਹੈਗੇ।
ਹੋਰ ਜੋਤੇ।
ਹਾਂਜੀ।
ਜੋਤੇ ਪੁੱਤ, ਪਾਣੀ ਤਾਂ ਪਿਲਾਈਂ।
ਕੀ ਦੱਸਿਆ ਡਾਕਟਰ ਨੇ?
ਡਾਕਟਰ ਨੇ ਦਵਾਈ ਦੇ ਦਿੱਤੀ ਆ, ਕਹਿੰਦਾ ਟੈਸਟ ਦਿੱਤੇ ਆ ਲਿਖ ਕੇ।
ਆ ਲਓ।
ਟੈਸਟ ਕਰਾਉਣੇ ਪੈਣੇ ਕਹਿੰਦਾ।
ਟੈਸਟ? ਕਾਹਦੇ ਟੈਸਟ ਦੱਸੇ?
ਬੁਖਾਰ ਇੱਕ ਤਾਂ ਕਈ ਦਿਨ ਹੋ ਗਏ ਚੜ੍ਹਦੇ ਨੂੰ, ਇੱਕ ਐਕਸਰਾ ਜਿਹਾ ਕਹਿੰਦਾ ਛਾਤੀ ਦਾ ਕਰਾਉਣਾ ਪੈਣਾ ਹੋਰ ਆ ਦੋ ਤਿੰਨ, 6-7 ਹਜ਼ਾਰ ਦਾ ਖਰਚਾ। ਅੱਛਾ ਜੀ, ਤੇ 6000 ਰੁਪਏ ਦਾ ਲੱਗ ਜਾਣਾ।
ਹੈਂ, ਦੱਸ, ਹੋਰ ਖਰਚਾ ਖੜਾ ਹੋ ਗਿਆ।
ਤੇ ਹੁਣ ਚੱਲ ਦੇਖਦੇ, ਮੈਂ ਕਿਹਾ ਦੋ ਚਾਰ ਦਿਨ ਦਵਾਈ ਖਾ ਕੇ ਦੇਖਦੇ ਨੇ, ਡਾਕਟਰ ਬਦਲ ਲੈਂਦੇ ਫਿਰ, ਹੋਰ ਕੀ ਕਰਨਾ। ਹੁਣ 6-7 ਹਜ਼ਾਰ ਰੁਪਇਆ ਕਿੱਥੋਂ ਲਈਏ?
ਖਾਣੀ ਦਵਾਈ ਕਿ?
ਦਵਾਈ ਹੁਣ ਤਾਂ ਮੈਂ ਖਾ ਕੇ ਆਇਆ, ਟੀਕਾ ਲਾਇਆ ਸੀ ਆਪਾਂ ਨੇ, 2 ਘੰਟੇ ਬਾਅਦ ਖਾਣੀ ਆ। 5-6 ਹਜ਼ਾਰ ਦਾ ਖਰਚਾ ਮੈਂ ਕਿਹਾ ਕਰਨਾ। ਮੈਂ ਕਿਹਾ ਡਾਕਟਰ ਬਦਲਵਾਂਗੇ, ਨਾ ਹੋਇਆ ਤਾਂ ਡਾਕਟਰ ਬਦਲ ਕੇ
ਚੱਲ ਹੁਣ ਜੇ ਟੈਸਟ ਦੱਸੇ ਆ ਤਾਂ ਕਰਾਣੇ ਹੀ ਪੈਣੇ ਆ। ਮੈਂ ਬੁਟੀਕ ਵਾਲੀ ਤੋਂ ਫੜ ਲੈਂਦੀ ਆ।
ਲੈ, ਉਹਦੇ ਤਾਂ ਅੱਗੇ ਦੇਣੇ, ਅੱਗੇ ਰਾਤ ਨੂੰ ਅੱਧੀ ਅੱਧੀ ਰਾਤ ਤੇ ਕੰਮ ਕਰ।
ਆਪਣਾ ਟੈਸਟ ਕਰਾਉਣੇ ਵੀ ਤੇ ਜ਼ਰੂਰੀ ਹੈ, ਸਿਹਤ ਵੀ ਤਾਂ ਦੇਖਣੀ ਹੈ। ਤੁਹਾਡਾ ਵੀ ਤਾਂ ਕੰਮ ਹੈਗਾ ਹੀ ਹੈਗਾ ਹੁਣ।
ਉਹ ਕੰਮ ਵਾਲੇ ਮੁੰਡਾ ਇੱਥੇ ਲਾਹ ਕੇ ਚਲਾ ਗਿਆ ਮੋਟਰਸਾਈਕਲ ਤੋਂ। ਕਹਿੰਦਾ ਉਹਦਾ ਡੈਡੀ ਉਹਦਾ ਕਹਿੰਦਾ ਜਿੰਨੇ ਕੁ ਦਿਨ ਤੁਹਾਡੀ ਸਿਹਤ ਨਹੀਂ ਠੀਕ, ਨਾ ਕੰਮ ਤੇ ਆਓ। ਉਹ ਅਗਲੇ ਵੀ ਜਾ ਕੇ ਦੇਖਦੇ ਵੀ ਪੈਸੇ ਦੇਣੇ ਆ ਭਾਈ, ਕੰਮ ਤਾਂ ਹੁੰਦਾ ਨਹੀਂ। ਚੱਲ ਕੋਈ ਨਹੀਂ।
ਕਰੋ ਰੈਸਟ।
ਬਹਿ ਜਾ।
ਟੈਸਟ ਕਿੰਨੇ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਇੱਕ ਤਾਂ ਬੁਖਾਰ, ਇੱਕ ਕਹਿੰਦੇ ਛਾਤੀ ਦਾ। ਡਾਕਟਰ ਨੇ ਐਕਸਰਾ, ਦੋ ਤਿੰਨ ਖੂਨ ਦੇ ਟੈਸਟ, ਪਤਾ ਨਹੀਂ ਕੀ ਕੀ ਲਿਖਤੇ, ਡਾਕਟਰਾਂ ਦੀ ਭਾਸ਼ਾ ਕਿਹੜਾ ਆਪਾਂ ਨੂੰ ਸਮਝ ਲੱਗਦੀ। ਮੈਂ ਪੁੱਛਿਆ ਸੀ ਖਰਚਾ, ਕਹਿੰਦਾ 5-6 ਹਜ਼ਾਰ ਰੁਪਈਆ, 6000 ਤਾਂ ਮੰਨ ਕੇ ਚੱਲੋ। ਦੇਖਦੇ ਮੈਂ ਕਿਹਾ 2 ਦਿਨ, 4 ਦਿਨ, ਨਹੀਂ ਤਾਂ ਹੋਰ ਡਾਕਟਰ ਬਦਲ ਲਾਂਗੇ, ਫਿਰ ਕੀ ਕਰਨਾ।
ਹੁਣ ਤਾਂ ਭਾਜੀ ਸਾਡੇ ਕੋਲ ਵੀ ਨਹੀਂ ਹੈਗੇ, ਇਹਨੇ ਵੀ ਨਹੀਂ ਪਾਏ ਹੈਗੇ, ਨਹੀਂ ਤਾਂ ਚਲੋ ਮੈਂ ਹੀ ਤੁਹਾਨੂੰ ਦੇ ਦੂੰਗੀ।
ਚਲੋ ਕੋਈ ਨਹੀਂ।
ਨਹੀਂ, ਤੁਸੀਂ ਹੁਣ ਲੋੜ ਆ ਤੁਹਾਨੂੰ, ਭੈਣ ਕੋਲੋਂ ਮੰਗ ਲਓ ਤੁਸੀਂ ਹੁਣ।
ਨਾ, ਭੈਣ ਤੋਂ ਕਾਹਨੂੰ ਮੰਗਣੇ ਆ?
ਉਹ ਤੋਂ ਕਾਹਨੂੰ ਮੰਗਣੇ ਹੈਗੇ ਆ।
ਨਹੀਂ ਭਾਜੀ, ਦੇਖੋ, ਤੁਸੀਂ ਉਹਦੀ ਮਦਦ ਕੀਤੀ, ਹੁਣ ਉਹਦਾ ਕੰਮ ਚੱਲਦਾ ਹੈ, ਹੁਣ ਤੁਹਾਨੂੰ ਲੋੜ ਆ, ਹੁਣ ਤੁਸੀਂ ਮੰਗ ਲਓ ਉਹਦੇ ਕੋਲੋਂ। ਮੈਂ ਤਾਂ ਆਪ ਖਰਚੇ ਤੋਂ ਔਖੀ ਹੋਈ, ਇਹਨੇ ਪਾਏ ਨਹੀਂ ਹੈਗੇ, ਨਹੀਂ ਤਾਂ ਮੈਂ ਹੀ ਤੁਹਾਨੂੰ ਦੇ ਦੇਣੇ ਸੀ।
ਚਲੋ ਕੋਈ ਨਹੀਂ, ਦੇਖਦੇ ਆ ਕੰਮ ਵਾਲਿਆਂ ਤੋਂ ਆਸੇ ਪਾਸੇ ਕਰਦੇ ਆ।
ਚੱਲ ਫਿਰ ਨਾ ਤਾਂ ਮੈਂ ਭਾਜੀ ਨੂੰ ਕਹਿੰਨੀ ਆ, ਉਹਨਾਂ ਨੂੰ ਕਹਿੰਨੀ ਆ, ਹੋਰ ਕਿਆ ਫਿਰ।
ਲੈ ਭਾਜੀ ਉਹਨਾਂ ਨੂੰ ਅੱਗੇ ਆਪਾਂ ਉਦਣ ਦੇ ਫੜੇ, ਹਜੇ ਕਿਹੜਾ ਮੋੜੇ ਭਾਜੀ ਨੇ, ਹੁਣ ਕਹਿਣਾ ਇਹਨਾਂ ਦਾ ਕੰਮ ਹੀ ਹਰ ਦੂਏ ਤੀਏ ਮਹੀਨੇ।
ਕਹਿੰਦੇ ਸੀਗੇ ਵੀ ਲੋੜ ਹੋਈ ਤਾਂ ਫੜ ਲਈ, ਮੰਗ ਲਈ ਹੋਰ।
ਹਰ ਦੂਏ
ਆਪਣੇ ਹੀ ਕੰਮ ਆਉਂਦੇ ਹੁੰਦੇ ਫਿਰ, ਹੋਰ ਮੈਂ ਕਿਹਨੂੰ ਕਹਿਣਾ। ਕੋਈ ਗੱਲ ਨਹੀਂ, ਚੱਲ ਦੇਖ ਲੈਂਦੇ, ਭਾਜੀ ਨੂੰ ਕਰਦੀ ਫੋਨ।
ਦੇਖ ਲਓ, ਮੈਂ ਤਾਂ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਉੱਥੋਂ, ਮੈਂ ਕਿਹਾ ਅਗਲੇ ਨੇ ਕਹਿਣਾ ਪਿਛਲੇ ਮੋੜੇ ਨਹੀਂ, ਫਿਰ ਗਾਂਹ ਮੰਗਣ ਲੱਗ ਪਏ।
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਪਿਛਲੇ ਨੂੰ, ਉਹਨਾਂ ਨੂੰ ਪਤਾ ਹੀ ਆ ਹੁਣ ਮਜਬੂਰੀਆਂ ਦਾ ਸਾਡਾ।
ਨਹੀਂ ਭਾਜੀ, ਤੁਸੀਂ ਕਦੇ ਕਿਸੇ ਕੋਲੋਂ ਮੰਗਣ ਲੱਗ ਜਾਂਦੇ ਪੈਸੇ, ਕਦੇ ਕਿਸੇ ਕੋਲ, ਇੱਧਰੋਂ ਫੜ ਕੇ ਤੁਸੀਂ ਉੱਧਰ ਦੇ ਦਿੰਦੇ ਆ। ਇਹ ਕੋਈ ਗੱਲ ਥੋੜੀ ਹੈ, ਜਿਹਨੂੰ ਤੁਸੀਂ ਦਿੱਤੇ ਹੋ ਆ, ਉਹਦੇ ਕੋਲੋਂ ਮੰਗੋ ਤਾਂ ਤੁਸੀਂ।
ਚਲੋ ਅਮਰਜੀਤ, ਤੈਨੂੰ ਤਾਂ ਅਸੀਂ ਕੁਛ ਨਹੀਂ ਕਿਹਾ, ਕੋਈ ਨਹੀਂ, ਹੁਣ ਜਿੱਦਾਂ ਹੈਗਾ ਟਾਈਮ ਸਾਰਨਾ ਸਾਰਾਂਗੇ।
ਕੋਈ ਨਹੀਂ ਅਮਰਜੀਤ, ਤੈਨੂੰ ਨਹੀਂ ਕੁਛ ਕਹਿੰਦੇ ਅਸੀਂ।
ਮੈਨੂੰ ਤਾਂ ਤੁਸੀਂ ਨਹੀਂ ਕਹਿੰਦੇ ਹੈਗੇ, ਮੈਨੂੰ ਤਾਂ ਆਪ ਇੰਨਾ ਪਰੇਸ਼ਾਨ ਕੀਤਾ ਆ, ਆਪ ਉਹ ਬਾਹਰ ਜਾ ਕੇ ਬਹਿ ਗਏ, ਮੈਨੂੰ ਇੱਥੇ ਫਸਾ ਗਏ ਆ।
ਲੈ ਦੱਸ ਅਮਰਜੀਤ, ਤੂੰ ਕਾਹਦੀ ਫਸੀ ਹੁਣ?
ਤੁਸੀਂ ਕੀਤਾ ਤੁਹਾਨੂੰ ਪਤਾ ਹੀ ਹੈ।
ਦੱਸ ਇਹ ਇਹਦਾ ਫੇਰ ਹੁਣ ਸਾਰਾ ਇਹ ਉਦਾਂ ਹੀ ਦੁਖੀ ਹੋਈ ਆ।
ਚਲੋ ਕੋਈ ਗੱਲ ਨਹੀਂ, ਮੈਂ ਭਾਜੀ ਨੂੰ ਕਹਿੰਦੀ ਆ ਜਾਂਦੇ ਆ।
ਕਰ ਲਾ ਫੋਨ ਫਿਰ, ਕਰਾਈ ਆਈਏ, ਕਹਿੰਦਾ ਸੀ ਕਰਾਉਣੇ ਆ, ਦੇਖੀ ਜਾਊਗਾ, ਜਿੱਥੇ ਉਹਨੂੰ ਵਿਚਾਰੇ ਨੂੰ ਹੋਰ ਕਹਿ ਦਾਂਗੇ।
ਹਾਂ, ਚਲੋ ਠੀਕ।
ਦਵਾਖਾਨੇ ਦੇ ਪੈਸੇ ਆਏ ਆ ਉਹ। ਚੁੱਪ ਕਰ ਜਾ ਤੂੰ, ਮੈਂ ਤਾਂ ਤੇਰੇ ਉਹ ਪੇ ਨੂੰ ਨਹੀਂ ਦੱਸਿਆ ਹੈਗਾ ਵੀ ਉਹ ਮਿਲ ਗਏ ਆ ਸਾਨੂੰ। ਇਹਨਾਂ ਨੂੰ ਜੇ ਪਤਾ ਲੱਗ ਗਿਆ, ਇਹਨੇ ਸਾਰੇ ਕਢਾ ਲੈਣੇ ਆ ਸਾਡੇ ਕੋਲ, ਉਹ ਸਾਰੇ ਖਰਚ ਦੇਣੇ ਆ ਇਹਨਾਂ ਨੇ ਲੈ ਲੈ ਕੇ ਸਾਡੇ ਕੋਲ। ਹੋਰ ਦਿੰਦੇ ਫਿਰਨ ਇਹ ਭੈਣਾਂ ਨੂੰ ਪੈਸੇ, ਦਾਨੀ ਬਣਦੇ ਫਿਰਦੇ ਵੱਡੇ। ਅਸੀਂ ਨਹੀਂ ਦੇਣੇ ਹੈਗੇ, ਰਹਿਣ ਦੇ ਤੂੰ। ਬਾਹਲੀ ਗੱਲ ਹੋਈ, ਤੇਰੇ ਮਾਮੇ ਨੂੰ ਫੋਨ ਕਰ ਦੇਣਾ, ਉਹ ਆਪੇ ਆ ਕੇ ਲੈ ਜਾਊਗਾ ਤੁਹਾਨੂੰ।
ਮੇਰੀ ਗੱਲ ਸੁਣੋ, ਮੈਂ ਭਾਈ ਨੂੰ ਫੋਨ ਕਰਤਾ, ਇੱਥੇ ਹੀ ਆਉਂਦੇ ਪਏ ਆ, ਆਉਂਦੇ ਹੀ ਹੋਣੇ ਆ। ਆਹੋ, ਕਹਿੰਦੇ ਸੀ ਮੈਂ ਜੋਤੀ ਨੂੰ ਛੱਡਣ ਆਉਣਾ ਸੀਗਾ, ਲੱਗ ਗਈ ਆ।
ਅੱਛਾ, ਲੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿੱਦਾਂ?
ਸੇ ਠੀਕ ਹੈ? ਹੋਰ ਭੈਣ, ਠੀਕ ਹੈ?
ਠੀਕ ਆ, ਹਾਂਜੀ, ਲੈ ਲਓ ਕੁਰਸੀ।
ਹੋਰ?
ਹੋਰ ਪੁੱਤ, ਠੀਕ ਆ?
ਤੁਸੀਂ ਸੁਣਾਓ, ਸਿਹਤ ਠੀਕ ਆ? ਕੀ ਗੱਲ ਹੋਈ?
ਇਹ ਕਈ ਦਿਨ ਹੋ ਗਏ ਸਿਹਤ ਖਰਾਬ।
ਅੱਛਾ, ਫੋਨ ਕੀਤਾ ਭੈਣ ਨੇ ਮੈਨੂੰ, ਮੈਂ ਤਾਂ ਕੰਮ ਤੋਂ ਸੀਗਾ, ਘਰ ਰੋਟੀ ਖਾਣ ਆਇਆ ਸੀਗਾ।
ਅੱਛਾ।
ਤੇ ਮੈਂ ਇਹਨੂੰ ਉੱਦਾਂ ਵੀ ਛੱਡਣ ਵਾਲੀ, ਦੋ ਛੁੱਟੀਆਂ ਸੀਗੀਆਂ, ਜਦ ਤੋਂ ਭੈਣ ਦਾ ਫੋਨ ਆ ਗਿਆ, ਮੈਂ ਕੱਪੜੇ ਵੀ ਨਹੀਂ ਬਦਲੇ, ਮੈਂ ਕਿਹਾ ਚੱਲ ਚੱਲੀਏ ਪੁੱਤ, ਤੈਨੂੰ ਵੀ ਛੱਡ ਆਵਾਂ ਨਾਲੇ। ਕੀ ਗੱਲ ਕੀ ਹੋਈ?
ਬਸ ਬੁਖਾਰ ਬੁਖੂਰ ਤਾਂ ਚੜ੍ਹਦੇ ਆ।
ਕਈ ਦਿਨ ਹੋ ਗਏ ਭਾਜੀ ਇਹਨਾਂ ਨੂੰ ਬੁਖਾਰ ਚੜ੍ਹਦੇ ਨੂੰ, ਅੱਜ ਡਾਕਟਰ ਨੇ ਫਿਰ ਟੈਸਟ ਜੇ ਲਿਖ ਦਿੱਤੇ।
ਟੈਸਟ ਕਰਵਾਏ ਗੱਲ ਨਹੀਂ ਕੀਤੀ?
ਬਸ ਉਹ ਏਦਾਂ ਹੀ ਫਿਰ ਹਫ਼ਤੇ
ਉਹ ਦੱਸੋ, ਤੁਸੀਂ ਦੱਸੋ ਤਾਂ ਸਹੀ ਮਾੜਾ ਮੋਟਾ ਜੇ ਕੋਈ ਦਿੱਕਤ ਹੋਆ।
ਮੈਂ ਤਾਂ ਹੀ ਭਾਜੀ ਫੋਨ ਕੀਤਾ, ਇਹ ਤਾਂ ਮਨਾ ਕਰਦੇ ਸੀ, ਕਹਿੰਦੇ ਪਹਿਲਾਂ ਵੀ ਦੇਣੇ ਹੈਗੇ ਭਾਜੀ।
ਫੇਰ ਕੀ ਹੋ ਗਿਆ? ਤੁਸੀਂ ਆਪਣੀ ਭੈਣ ਨੂੰ ਦਿੱਤੇ ਆ, ਇਹ ਸਾਡੀ ਭੈਣ ਆ। ਜੇ ਦੁੱਖ ਸੁੱਖ ਵੇਲੇ ਰਿਸ਼ਤੇਦਾਰ ਭਰਾ ਆਪਣਾ ਭੈਣ ਭਾਈ ਦੇ ਨਾਲ ਨਹੀਂ ਖੜੇਗਾ ਤਾਂ ਖੜਨਾ ਕਿਹਨੇ, ਮੈਨੂੰ ਦੱਸੋ?
ਉਹ ਸੀਗਾ ਤੁਹਾਡੇ ਪਹਿਲੇ ਉੱਤੇ ਦੇਣੇ ਆ।
ਉਹ ਯਾਰ, ਇਹ ਨਾ ਸੋਚਿਆ ਕਰੋ, ਕੋਈ ਗੱਲ ਨਹੀਂ ਹੈਗੀ। ਤੁਸੀਂ ਮੇਰੀ ਗੱਲ ਸੁਣੋ, ਫਿਕਰ ਨਹੀਂ ਕਰਨਾ ਹੈਗਾ। ਨਹੀਂ ਪੈਸੇ ਹੁੰਦੇ, ਦੱਸ ਤਾਂ ਦਿਆ ਕਰੋ ਕਮ ਸੇ ਕਮ। ਲਓ ਤਾਂ ਫੜੋ, ਮੈਂ ਲੈ ਕੇ ਆਇਆ, ਮੈਨੂੰ ਲੱਗਿਆ ਸੀਗਾ ਵੀ ਕੋਈ ਨਾ ਕੋਈ ਦਿੱਕਤ ਹੋਣੀ ਆ। ਆ ਫੜੋ, ਟੈਸਟ ਕਰਾਓ, ਜੇ ਕੋਈ ਹੋਰ ਵੀ ਦਿੱਕਤ ਹੋਈ, ਕਿਸੇ ਤਰ੍ਹਾਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇ, ਫੋਨ ਕਰ ਦੇ ਮੈਨੂੰ। ਠੀਕ ਹੈ? ਹਾਂ, ਫਿਕਰ ਨਹੀਂ ਕਰਨਾ ਕਿਸੇ ਤਰ੍ਹਾਂ ਦਾ। ਬਾਹਰ ਵਾਲਾ ਠੀਕ ਆ?
ਠੀਕ ਹੈ, ਠੀਕ ਹੈ।
ਅੱਛਾ, ਚਲੋ ਠੀਕ ਹੈ, ਚਾਹੀਦਾ। ਜੋਤ।
ਚਾਹ ਬਣਾ ਲਓ।
ਹਾਂ, ਮੈਂ ਚਾਹ ਬਣਾਉਣੀ ਆ।
ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਠੀਕ ਹੈ ਨਾ? ਪੈਸਿਆਂ ਦੀ ਟੈਨਸ਼ਨ ਨਹੀਂ ਰੱਖਣੀ ਹੈਗੀ। ਤੁਸੀਂ ਆਪਣੀ ਭੈਣ ਨੂੰ ਹੀ ਦਿੱਤੇ ਆ, ਤੁਸੀਂ ਕਿਹੜਾ ਕੋਈ ਜੂਆ ਖੇਡਿਆ ਆ?
ਨਹੀਂ, ਉਹ ਤਾਂ ਹੈਗਾ।
ਠੀਕ ਹੈ ਨਾ? ਵੀ ਤੁਸੀਂ ਕਿਹੜਾ ਕੋਈ ਜੂਆ ਖੇਡ ਲਿਆ ਜਾਂ ਕੋਈ ਨਸ਼ਾ ਪੱਤਾ ਕਰ ਲਿਆ, ਆਪਣੀ ਭੈਣ ਨੂੰ ਦਿੱਤੇ ਆ। ਜਿੱਦਾਂ ਤੁਸੀਂ ਆਪਣੀ ਭੈਣ ਨੂੰ ਦਿੱਤੇ ਆ, ਸਾਡੀ ਭੈਣ ਆ। ਔਖੇ ਸੌਖੇ ਵੇਲੇ ਏਦਾਂ ਹੀ ਖੜ ਹੁੰਦਾ ਹੈ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ ਕਿਸੇ ਤਰ੍ਹਾਂ ਦੀ ਹੈਗੀ, ਠੀਕ ਹੈ ਨਾ ਕਿ ਨਹੀਂ? ਆ ਮੈਂ ਤਾਂ ਉਹ ਮੁੰਡੇ ਲਾਏ ਹੋਏ ਕੰਮ ਤੇ, ਅੱਜ ਪੇਮੈਂਟ ਮਿਲੀ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈਗੀ, ਫਿਕਰ ਨਹੀਂ ਕਰਨਾ ਕਿਸੇ ਤਰ੍ਹਾਂ ਦਾ ਵੀ, ਠੀਕ ਹੈ ਨਾ? ਚਾਹ ਨਾ ਰੱਖੀ ਭੈਣ, ਹੁਣ ਮੈਂ ਜਾਣਾ ਆ, ਮੁੰਡੇ ਲੱਗੇ ਹੋਏ ਕੰਮ ਤੇ, ਤੇ ਜੋਤ ਫੇਰ ਰਹਿ ਲੂੰਗੀ ਦੋ ਕੁ ਦਿਨ, ਮੈਂ ਲੈ ਜਾਊਂਗਾ।
ਹਾਂ, ਚੱਲ ਕੋਈ ਗੱਲ।
ਠੀਕ ਹੈ ਨਾ? ਚਲੋ ਮੈਂ ਹੁਣ ਲੇਟ ਬਹੁਤ ਹੋਇਆ, ਤੇ ਤੁਸੀਂ ਕੋਈ ਨਹੀਂ, ਚਾਹ ਨਹੀਂ ਪੀਣੀ ਹੈਗੀ ਮੈਂ, ਠੀਕ ਹੈ ਜੋਤ, ਹੈਲਥ ਨਹੀਂ ਕਰਨੀ ਬੇਟਾ।
ਜੋਤ ਅੰਦਰ ਬੈਠੀ, ਜੋਤ ਖੇਡ ਲਾ ਨਾ।
ਕਿੱਦਾਂ ਪੁੱਤ, ਠੀਕ ਆ? ਭਾਜੀ, ਉੱਦਾਂ ਤੁਸੀਂ ਆਹ ਕੀ ਜਲੂਸ ਹੀ ਕੱਢਣ ਵਾਲਾ ਹਾਲ ਆ? ਲੱਗੇ ਹੋ ਕਦੇ ਕਿਸੇ ਰਿਸ਼ਤੇਦਾਰ ਤੋਂ ਪੈਸੇ ਮੰਗ ਲੈਂਦੇ ਆ, ਮੰਗਣ ਲੱਗ ਜਾਂਦੇ ਕਦੇ ਕਿਸੇ ਤੋਂ। ਅਸੀਂ ਨਹੀਂ ਇੱਥੇ ਰਹਿ ਸਕਦੇ ਹੈਗੇ। ਮੈਂ ਤਾਂ ਚੱਲੀ ਆ ਆਪਣੀ।
ਆਪਣੇ ਬੰਦੇ ਤੋਂ ਮਦਦ ਲੈਣੀ, ਹੁਣ ਕਿੱਥੋਂ ਲਈਏ ਅਸੀਂ ਜਦ ਸਾਡੇ ਕੋਲ
ਲੈ ਦੱਸ, ਮੈਂ ਕਿਹਦੇ ਤੋਂ ਮੰਗੇ ਰਿਸ਼ਤੇਦਾਰ ਤੋਂ? ਮੇਰਾ ਭਰਾ ਸੀ, ਮੈਂ ਮੰਗ ਲਏ।
ਨਹੀਂ, ਫੇਰ ਤੁਸੀਂ ਚੰਗੇ ਲੱਗਦੇ ਆ? ਕੀ ਜਲੂਸ ਨਿਕਲਦਾ ਆ? ਕਦੇ ਤੁਸੀਂ ਕਿਸੇ ਤੋਂ ਮੰਗਣ ਬਹਿ ਜਾਂਦੇ, ਕਦੇ ਬੁਟੀਕ ਵਾਲੇ ਤੋਂ।
ਤਾਂ ਕੀ ਹੋਇਆ ਹੁਣ, ਜਦ ਆਪਣਿਆਂ ਨੇ ਦੇਖਿਆ ਨਹੀਂ ਤਾਂ ਅਸੀਂ ਤਾਂ ਕਿਸੇ ਨੂੰ ਕਹਿਣਾ ਹੀ ਆ।
ਨਹੀਂ, ਮੈਂ ਨਹੀਂ ਇੱਥੇ ਰਹਿ ਸਕਦੀ ਹੈਗੀ। ਇੱਥੇ ਤੁਸੀਂ ਤਾਂ ਕੱਢਦੇ ਆ ਜਲੂਸ ਸਾਡਾ ਵੀ ਨਾਲ। ਮੈਂ ਤਾਂ ਚੱਲੀ ਆ ਉੱਥੇ ਆਪਣੇ ਪੇਕਿਆਂ ਨੂੰ, ਤੁਸੀਂ ਰਹੋ ਇੱਥੇ।
ਹੁਣ ਅਮਰਜੀਤ ਫੇਰ ਤੋਂ ਪਹਿਲਾਂ ਦੱਸ। ਜੇ ਹੁਣ ਤੁਸੀਂ ਜੁੜੇ ਹੋਣਾ ਤਾਂ ਉੱਤੇ ਹੋ ਜਾਓ, ਸਾਡੇ ਦਿਲ ਨਾ ਤੁਹਾਡੇ ਭੰਨੋ। ਅਸੀਂ ਸਾਰਿਆਂ ਦੀ ਮਦਦ ਕੀਤੀ, ਹੁਣ ਸਾਡੀ ਵੀ ਜਦੋਂ ਆਈ ਆ ਤਾਂ ਤੁਸੀਂ ਸਾਰੇ ਲੱਗੇ ਹੋ ਕਰਨ।
ਹੋਰ ਕਿਆ, ਉਸ ਦਿਨ ਭੈਣ ਵੀ ਬੋਲ ਕੇ ਚਲੀ ਗਈ, ਇਹ ਵੀ ਇਸ ਤਰ੍ਹਾਂ ਹੀ ਕਰਦੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਸਿਹਤ ਦਾ ਧਿਆਨ ਰੱਖੋ, ਦੇਖੀ ਜਾਊਗਾ।
ਚਲੋ ਜੇ ਜਾਣਾ ਤੇ ਆਪਾਂ ਨੀ ਰੋਕਣਾ ਕਿਸੇ ਨੂੰ, ਆਪਾਂ ਕੋਈ ਨਹੀਂ
ਹਾਂ, ਜਾਣ। ਨਾ, ਮੈਂ ਚਾਹ ਬਣਾਉਣੀ ਆ, ਚੰਗਾ।
ਤੇ ਪੁੱਤ, ਤੂੰ ਉੱਥੇ ਬਹਿ ਜਾ, ਚੱਲ ਆ ਫੜ ਜਾ ਤੇ ਚੱਲ ਆ ਜਾ ਤੂੰ, ਆਪਾਂ ਚੱਲੀਏ, ਚੱਲ। ਇਹਨਾਂ ਦਾ ਤਾਂ ਕੰਮ ਹੀ ਇਹੀ ਹੈ।
ਅਮਰਜੀਤ।
ਹਾਂਜੀ ਦੀਦੀ।
ਤੂੰ ਨਾ ਜਾ, ਜੇ ਬਾਹਲਾ ਕਹਿੰਦੇ ਤੁਸੀਂ ਤਾਂ ਅਸੀਂ ਕਿਰਾਏ ਤੇ ਦੁਕਾਨ ਲੈ ਲੈਨੇ ਆ, ਉੱਥੇ ਕੰਮ ਕਰ ਲਿਆ ਕਰਾਂਗੇ।
ਨਹੀਂ ਨਹੀਂ ਦੀਦੀ, ਸਾਨੂੰ ਕੀ ਲੋੜ ਆ ਕਿਰਾਏ ਤੇ ਦੁਕਾਨ ਲੈਣ ਦੀ? ਤੁਸੀਂ ਇੱਥੇ ਰਹੋ, ਜਦੋਂ ਇਹ ਬਾਹਰੋਂ ਆ ਜਾਊਂਗੇ ਫਿਰ ਮੈਂ ਉਦੋਂ ਆ ਜਾਊਂਗੀ। ਚੱਲ ਆ ਜਾ ਪੁੱਤ, ਆ ਜਾ ਤੂੰ।
ਲੈ ਦੱਸ।
ਲੈ ਦੱਸ।
ਜੀ, ਇਹਨਾਂ ਨੂੰ ਕੀ ਹੋਇਆ, ਲੜ ਕੇ ਚਲੇ ਗਏ?
ਕੁਛ ਨਹੀਂ ਹੋਇਆ ਪੁੱਤ, ਏਦਾਂ ਹੀ ਕਰਦੇ ਹੁੰਦੇ। ਤੂੰ ਆਪਣੇ ਪਾਪਾ ਨੂੰ ਨਾ ਦੱਸੀ, ਅੱਛਾ? ਦੱਸ, ਅਮਰਜੀਤ ਦਾ ਕੋਈ ਹਾਲ ਹੈਗਾ ਏ?
ਉਹ ਅਸਲ 'ਚ ਉਹਨੇ ਜੁਦੀ ਹੋਣਾ, ਤੇਰੇ ਸਾਹਮਣੇ ਜੋ ਬਿੱਟੂ ਨੇ ਕਿਹਾ ਮੈਸੇਜ ਸੁਣਿਆ ਹੀ ਆ।
ਫਿਰ ਪਹਿਲਾਂ ਹੀ ਕਹਿ ਦੇਵੇ, ਕਹਿੰਦੀ ਸੀਗੀ ਵੀ ਕਰ ਲਓ ਜੁਦਾ।
ਆਪੇ ਜੁਦੀ ਹੋ ਜਵੇ।
ਸਾਨੂੰ ਕਹਿੰਦੀ ਤਮਾਸ਼ਾ ਦਿਖਾਉਂਦੇ, ਤਮਾਸ਼ਾ ਦਿਖਾਉਂਦੇ ਆਪ ਆ। ਹੁਣ ਕੀ ਹੁੰਦਾ ਏ? ਪਹਿਲਾਂ ਚੁੱਪਚਾਪ ਤਾਲੇ ਲਾ ਕੇ ਚਲੇ ਗਏ ਆ, ਹੁਣ ਫੇਰ ਤਾਲੇ ਲਾਏ, ਹੋ ਗਈ, ਹੋ ਗਈ।
ਚਲ ਆਪਾਂ ਵੀ ਹੁਣ ਕਹਿਣਾ ਨਹੀਂ ਜਾਣਾ, ਨਾ ਆਪਾਂ ਭੈਣ ਨਾਲ ਗੱਲ ਕਰਨੀ ਆ ਤੇ ਨਾ ਆਪਾਂ ਕਰਨੀ। ਪੁੱਤ, ਤੂੰ ਆਪਣੇ ਡੈਡੀ ਨਾਲ ਪਾਪਾ ਨਾਲ ਦੱਸ, ਠੀਕ ਆ? ਹਾਂ, ਐਵੇਂ ਜ਼ਰੂਰ ਨਿਕਲੂਗਾ ਸਾਡਾ।
ਚਲੋ ਤੁਸੀਂ ਆਪਣਾ ਟ੍ਰੀਟਮੈਂਟ ਕਰਾ ਲਿਓ, ਫਿਰ ਦੇਖਦੇ ਕੰਮ ਕਾਰ ਦਾ ਦੇਖੀ।